ਮਨੁੱਖ ਅੰਮ੍ਰਿਤ ਵੇਲੇ ਉੱਠਦਾ, ਸਾਹਿਬ ਦੀ ਬਾਣੀ ਨੂੰ ਪੜ੍ਹਦਾ, ਮਾਂ ਪਿਓ ਦੀ ਇੱਜ਼ਤ ਕਰਦਾ। ਨਿਊਜ਼ੀਲੈਂਡ ਦੇ ਵਿੱਚੋਂ ਇੱਕ ਪਰਿਵਾਰ ਆਇਆ। ਉਹ ਪਰਿਵਾਰ ਨੇ ਸਾਰੇ ਨੇ ਆਪਣੀ ਘਟਨਾ ਇੱਕ ਦੱਸੀ ਦਾਸ ਨੂੰ। ਆਪ ਜੀ ਦੇ ਸਾਹਮਣੇ ਸਨਮੁਖ ਰੱਖਣ ਦਾ ਯਤਨ ਕਰਾਂਗਾ, ਜਿੰਨੇ ਕੁ ਅਕਾਲ ਪੁਰਖ ਪਰਮਾਤਮਾ ਨੇ ਸੋਝੀ ਬਖਸ਼ਿਸ਼ ਕੀਤੀ ਆ। ਕਿ ਨਿਊਜ਼ੀਲੈਂਡ ਦੇ ਵਿੱਚ ਪਰਿਵਾਰ, ਟੋਰਾਂਟੋ ਸ਼ਹਿਰ ਦੀ ਘਟਨਾ ਹੈ ਕਿ ਉਹ ਤਿੰਨ ਭਰਾ ਸਨ। ਤਿੰਨ ਭਰਾ ਸਨ ਤੇ ਉਹਨਾਂ ਦੇ ਵਿੱਚੋਂ ਵੱਡੇ ਭਰਾ ਦੱਸਦਾ ਕਿਆ ਪਿਆ ਸੀ, ਕਹਿੰਦਾ ਭਾਈ ਸਾਹਿਬ, ਕਹਿੰਦਾ ਸਾਡਾ ਸਭ ਤੋਂ ਛੋਟਾ ਪਰ ਜਿਹੜਾ ਭਰਾ ਸੀ, ਉਹ ਜਿਹੜਾ ਨਸ਼ੇ ਬਹੁਤ ਕਰਦਾ ਸੀ, ਸ਼ਰਾਬ ਪੀਂਦਾ ਸੀ, ਜਿਸ ਕਾਰਨ ਜਿਹੜੇ ਉਸਦੇ ਫੇਫੜੇ ਜਿਹੜੇ ਡੈਮੇਜ ਹੋ ਗਏ ਸਨ, ਡੈਮੇਜ ਹੋ ਗਏ ਸਨ, ਭਾਵ ਕਿ ਖਰਾਬ ਹੋ ਗਏ ਸਨ। ਕਹਿੰਦਾ 80% ਜਿਹੜੇ ਖਰਾਬ ਹੋ ਗਏ ਸਨ। ਡਾਕਟਰਾਂ ਨੇ ਜਵਾਬ ਦੇ ਦਿੱਤਾ ਕਿ ਇਹ ਜਿਹੜਾ ਤੁਹਾਡਾ ਭਰਾ ਜਿਹੜਾ ਇਹ ਜ਼ਿਆਦਾ ਦੇਰ ਤੱਕ ਜਿਉਂਦਾ ਨਹੀਂ ਰਹਿ ਸਕਦਾ। ਕਹਿੰਦਾ ਅਸੀਂ ਬੜਾ ਕੁਝ ਕੀਤਾ, ਬੜੀਆਂ ਥਾਵਾਂ ਤੇ ਜਾ ਕੇ ਮੱਥਾ ਟੇਕਿਆ। ਕਹਿੰਦਾ ਪੰਜਾਬ ਦੇ ਵਿੱਚ ਆਏ, ਇਹੋ ਜਿਹੀ ਅਸੀਂ ਕੋਈ ਜਗ੍ਹਾ ਨਹੀਂ ਛੱਡੀ ਗਈ ਜਿੱਥੇ ਅਸੀਂ ਮੱਥਾ ਨਾ ਟੇਕਿਆ ਹੋਵੇ। ਕਹਿੰਦਾ ਜਿੱਥੇ ਕਿਸੇ ਨੇ ਕਹਿਣਾ, ਕਿਸੇ ਮੜ੍ਹੀ ਦੇ ਉੱਤੇ ਕਹਿਣਾ ਤੇ ਅਸੀਂ ਮੜ੍ਹੀ ਦੇ ਉੱਤੇ ਮੱਥਾ ਟੇਕ ਦੇਣਾ, ਜੇ ਕਿਸੇ ਪੀਰ ਦੇ ਜਾਣਾ ਤੇ ਪੀਰ ਦੇ ਮੱਥਾ ਟੇਕ ਦੇਣਾ, ਜੇ ਕਿਸੇ ਦੇ ਕਹਿਣਾ ਕਿ ਬਾਬੇ ਦੇ ਕੋਲ ਜਾ, ਬਾਬੇ ਕੋਲ ਜਾਣਾ। ਕਹਿੰਦਾ ਬੜਾ ਕੁਝ ਅਸੀਂ ਕਰਦੇ ਰਹੇ। ਕਹਿੰਦਾ ਪਰ ਗੱਲ ਨਾ ਬਣੀ। ਕਹਿੰਦਾ ਅਸੀਂ ਫਿਰ ਵਿਦੇਸ਼ ਦੀ ਧਰਤੀ ਤੇ ਵਾਪਸ ਚਲੇ ਗਏ। ਕਹਿੰਦਾ ਜਦੋਂ ਨਿਊਜ਼ੀਲੈਂਡ ਅਸੀਂ ਫਿਰ ਵਾਪਸ ਚਲੇ ਗਏ, ਉੱਥੇ ਜਾ ਕੇ ਅਸੀਂ ਡਾਕਟਰ ਨੂੰ ਵਿਖਾਇਆ ਤੇ ਡਾਕਟਰ ਕਹਿੰਦਾ ਕਿ 80% ਜਿਹੜੇ ਡੈਮੇਜ ਹੋ ਗਏ ਨੇ, ਇਹ ਤਾਂ ਹੁਣ ਅਕਾਲ ਪੁਰਖ ਪਰਮਾਤਮਾ ਦੇ ਉੱਤੇ ਭਰੋਸਾ ਰੱਖੋ, ਵਾਹਿਗੁਰੂ ਤੇ ਭਰੋਸਾ ਰੱਖੋ, ਹੋ ਸਕਦਾ ਤੁਹਾਡਾ ਕੰਮ ਬਣ ਜਾਵੇ। ਕਹਿੰਦਾ ਅਸੀਂ ਰੋਜ਼ਾਨਾ ਜਿਹੜਾ ਐਤਵਾਰ ਦੇ ਐਤਵਾਰ ਗੁਰੂ ਘਰ ਵਿੱਚ ਜਾਂਦੇ ਹੁੰਦੇ ਸੀ। ਕਹਿੰਦਾ ਭਾਈ ਸਾਹਿਬ, ਅਸੀਂ ਗੁਰੂ ਘਰ ਵਿੱਚ ਜਾਂਦੇ ਹੁੰਦੇ ਸੀ ਤੇ ਅੱਜ ਕੀ ਘਟਨਾ ਵਾਪਰ ਗਈ, ਅਸੀਂ ਗੁਰੂ ਘਰ ਵਿੱਚ ਗਏ, ਮੱਥਾ ਟੇਕਿਆ ਤੇ ਉੱਥੋਂ ਦੇ ਹੈੱਡ ਗ੍ਰੰਥੀ ਨੂੰ ਅਸੀਂ ਮਿਲੇ ਤੇ ਅਸੀਂ ਕਿਹਾ ਭਾਈ ਸਾਹਿਬ, ਅਰਦਾਸ ਬੇਨਤੀ ਕਰ ਦਿਓ, ਸਾਡੇ ਛੋਟਾ ਭਰਾ ਜਿਹੜਾ ਇਸ ਦੇ ਫੇਫੜੇ ਜਿਹੜੇ ਡੈਮੇਜ ਹੋ ਗਏ ਨੇ ਤੇ ਡਾਕਟਰਾਂ ਨੇ ਜਵਾਬ ਦੇ ਦਿੱਤਾ, ਤੁਸੀਂ ਅਰਦਾਸ ਬੇਨਤੀ ਕਰ ਦਵੋ ਤੇ ਜਦੋਂ ਸਾਡਾ ਭਰਾ ਜਿਹੜਾ ਠੀਕ ਹੋ ਜਾਵੇਗਾ, ਅਸੀਂ ਸ੍ਰੀ ਅਖੰਡ ਪਾਠ ਸਾਹਿਬ ਕਰਾਵਾਂਗੇ। ਇਹ ਗੱਲ ਇੱਥੇ ਨੋਟ ਕਰਨ ਵਾਲੀ ਆ। ਆਪਾਂ ਆਮ ਦੇਖੀਦਾ, ਆਪਾਂ ਗੁਰੂ ਘਰ ਵਿੱਚ ਆਉਂਦੇ ਹਾਂ, ਕੋਈ ਚੀਜ਼ ਦੀ ਮੰਗ ਕਰਦੇ ਹਾਂ ਕਿ ਅਕਾਲ ਪੁਰਖ ਪਰਮਾਤਮਾ ਸਾਡੇ ਪੁੱਤਰ ਦਾ ਵੀਜ਼ਾ ਲਾ ਦੇ, ਅਸੀਂ ਅਖੰਡ ਪਾਠ ਕਰਾਵਾਂਗੇ। ਜਾਂ ਅਸੀਂ ਸੁੱਖਾ ਮੰਗਦੇ ਹਾਂ ਕਿ ਵਾਹਿਗੁਰੂ ਸਾਡੇ ਪੁੱਤਰ ਦਾ ਵੀਜ਼ਾ ਲੱਗ ਜਾਵੇ ਜਾਂ ਸਾਡਾ ਪੁੱਤਰ ਪੱਕਾ ਹੋ ਜਾਵੇ, ਅਸੀਂ ਆਹ ਕੰਮ ਕਰ ਦੇਵਾਂਗੇ, ਅਸੀਂ ਆਹ ਸੇਵਾ ਕਰ ਦਾਂਗੇ। ਭਾਵ ਕਿ ਅਸੀਂ ਜਤਾਉਂਦੇ ਪਏ ਹਾਂ ਅਕਾਲ ਪੁਰਖ ਪਰਮਾਤਮਾ ਨੂੰ, ਜੇ ਤੂੰ ਸਾਡਾ ਆਹ ਕੰਮ ਕਰੇਗਾ ਤੇ ਅਸੀਂ ਫੇਰ ਪਾਠ ਕਰਾਉਣਾ ਈ, ਨਹੀਂ ਤਾਂ ਸਾਡੇ ਕੋਲ ਸਮਾਂ ਨਹੀਂ ਹੈਗਾ। ਭਾਵ ਕਿ ਅਸੀਂ ਸੌਦੇਬਾਜ਼ੀ ਕਰਦੇ ਪਏ ਹਾਂ। ਤੇ ਉਹ ਕਹਿਣ ਲੱਗਾ ਕਿ ਅਸੀਂ ਭਾਈ ਸਾਹਿਬ, ਅਸੀਂ ਹੈੱਡ ਗ੍ਰੰਥੀ ਸਾਹਿਬ ਨੂੰ ਕਿਹਾ ਕਿ ਸਾਡਾ ਭਰਾ ਦੀ ਅਰਦਾਸ ਕਰ ਦਿਓ, ਜੇ ਠੀਕ ਹੋ ਗਿਆ ਤੇ ਅਸੀਂ ਅਖੰਡ ਪਾਠ ਕਰਾਵਾਂਗੇ। ਕਹਿੰਦੇ ਕਿ ਗ੍ਰੰਥੀ ਸਿੰਘ ਬਹੁਤ ਸਿਆਣਾ ਸੀ, ਉਹ ਗੁੱਸੇ ਦੇ ਵਿੱਚ ਆਇਆ ਕਿ ਤੁਹਾਡੇ ਅਖੰਡ ਪਾਠ ਸਾਹਿਬ ਦੀ ਲੋੜ ਨਹੀਂ ਗੁਰੂ ਗ੍ਰੰਥ ਸਾਹਿਬ ਨੂੰ, ਤੁਸੀਂ ਆਪ ਜਾ ਕੇ ਕਰ ਲਓ ਤੇ ਆਪੇ ਅਰਦਾਸ ਕਰ ਲਓ। ਕਹਿੰਦੇ ਕਿ ਉਸਨੇ ਠੁਕਵਾਂ ਜਵਾਬ ਦੇ ਦਿੱਤਾ ਕਿ ਤੁਸੀਂ ਆਪੇ ਅਰਦਾਸ ਕਰ ਲਓ, ਜੇ ਤੁਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਸੌਦੇਬਾਜ਼ੀ ਕਰਨੀ ਹੈ। ਕਹਿੰਦੇ ਕਿ ਆਪੇ ਅਰਦਾਸ ਕਰ ਲਓ। ਕਹਿੰਦੇ ਅਸੀਂ ਸਾਰਾ ਪਰਿਵਾਰ ਸ਼ਰਮਿੰਦਾ ਹੋ ਗਿਆ ਕਿ ਇਹ ਕੀ ਘਟਨਾ ਵਾਪਰ ਗਈ ਕਿ ਭਾਈ ਸਾਹਿਬ ਕਹਿੰਦੇ ਪਏ ਨੇ ਕਿ ਆਪੇ ਅਰਦਾਸ ਕਰ ਦੋ। ਤੇ ਮੈਂ ਕਈ ਵਾਰ ਸੋਚਦਾ ਪਿਆ ਸਾਂ ਕਿ ਜੇ ਇਹੀ ਗੱਲ ਕਿਸੇ ਪੰਜਾਬ ਦੇ ਵਿੱਚ ਕਿਸੇ ਹੈੱਡ ਗ੍ਰੰਥੀ ਨੇ ਕੀਤੀ ਹੁੰਦੀ ਤੇ ਸਾਡੀ ਕਮੇਟੀ ਨੇ ਚੱਕ ਕੇ ਉਸ ਨੂੰ ਬਾਹਰ ਮਾਰਨਾ ਸੀ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਭਾਵ ਕਿ ਚੱਕ ਕੇ ਬਾਹਰ ਮਾਰਨਾ ਸੀ ਕਿ ਫੇਫੜੇ ਭਾਵੇਂ ਸਹੀ ਹੋਣ ਨਾ ਹੋਣ, ਪਰ ਜਿਹੜਾ ਪਾਠ ਹੁੰਦਾ ਪਿਆ ਇਹ ਤੇ ਚੁੱਕ, ਜਿਹੜੇ ਪੈਸੇ ਹੁੰਦੇ ਪਏ ਇਹ ਤੇ ਚੁੱਕ। ਅੱਜ ਅਸੀਂ ਗੁਰੂ ਘਰਾਂ ਵਿੱਚ ਠੇਕੇਦਾਰ ਬਹਿ ਗਏ ਨੇ, ਜਿਹੜੇ ਆਪਣੇ ਆਪ ਨੂੰ ਮਾਲਕ ਕਹਾਉਂਦੇ ਨੇ, ਗੋਲਕਾਂ ਦੇ ਮਾਲਕ ਬਣ ਗਏ ਨੇ। ਅਸੀਂ ਇੱਕ ਬੰਨੇ ਗੋਲਕ ਦੇ ਉੱਤੇ ਲਿਖਿਆ ਆ, ਜਿਹੜੀ ਗੋਲਕ ਜਿਹੜੀ ਗਰੀਬ ਦਾ ਮੂੰਹ ਆ। ਅਸੀਂ ਕਿਸ ਗਰੀਬ ਦੀ ਸਹਾਇਤਾ ਕੀਤੀ ਆ? ਮੈਨੂੰ ਤਾਂ ਨਹੀਂ ਲੱਗਦਾ ਕਿਸੇ ਦੀ ਸਹਾਇਤਾ ਕੀਤੀ। ਬਸ ਅਸੀਂ ਆਪਣੀਆਂ ਜੇਬਾਂ ਭਰੀਆਂ ਨੇ, ਸਾਡੀਆਂ ਜੇਬਾਂ ਭਰੀਆਂ ਹੋਣੀਆਂ ਚਾਹੀਦੀਆਂ ਨੇ। ਸਾਡਾ ਭਾਵੇਂ ਸਾਰਾ ਪੰਜਾਬ ਮਰ ਜਾਏ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਇਹ ਹਾਲਾਤ ਬਣ ਗਏ ਨੇ ਅੱਜ ਸਾਡੇ ਗੁਰੂ ਘਰਾਂ ਦੇ ਵਿੱਚ। ਤਾਂ ਸਾਡਾ ਗੁਰੂ ਘਰਾਂ ਦੇ ਵਿੱਚੋਂ ਅੱਜ ਵਿਸ਼ਵਾਸ ਉੱਠਦਾ ਜਾ ਰਿਹਾ, ਸਾਡਾ ਗੁਰਬਾਣੀ ਦੇ ਵਿੱਚੋਂ ਵਿਸ਼ਵਾਸ ਉੱਠਦਾ ਜਾ ਰਿਹਾ। ਕਾਰਨ ਸਾਡਾ ਇਹ ਸਭ ਤੋਂ ਵੱਡਾ, ਅਸੀਂ ਗੁਰਬਾਣੀ ਦੇ ਨਾਲ ਟੁੱਟ ਗਏ ਹਾਂ। ਆਖਾਂ ਜੀਵਾਂ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ, ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚਲਿਐ ਦੁੱਖ। ਕਾਰਨ ਸਾਡਾ ਸਭ ਤੋਂ ਵੱਡਾ ਇਹ ਆ, ਅੱਜ ਅਸੀਂ ਗੁਰਬਾਣੀ ਦੇ ਨਾਲ ਟੁੱਟ ਗਏ ਹਾਂ। ਟੁੱਟਣ ਦਾ ਕਾਰਨ ਸਾਡਾ ਕੀ ਆ? ਸਾਡੇ ਘਰ ਦੇ ਵਿੱਚ ਹੀ ਬਿਮਾਰੀਆਂ ਪਈਆਂ ਹੋਈਆਂ ਨੇ। ਸਭ ਤੋਂ ਵੱਡੀ ਬਿਮਾਰੀ ਜਿਹੜੀ ਫੋਨ ਆ, ਇਹਦੇ ਵਿੱਚ ਅਸੀਂ ਵੀ ਆਉਂਦੇ ਆ। ਅੱਜ ਸਾਰੀ ਦਿਹਾੜੀ ਅਸੀਂ ਫੋਨ ਦੇ ਉੱਤੇ ਲੱਗੇ ਰਹਿੰਦੇ ਆ, ਸਾਰੀ ਦਿਹਾੜੀ ਟਿਕ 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 ਲੱਗੀ ਰਹਿੰਦੀ ਆ। ਰਾਤ ਦੇ 12 ਵਜੇ ਟਿਕ ਟਿਕ ਲੱਗੀ ਰਹਿੰਦੀ ਆ। ਜਿੰਨਾ ਚਿਰ ਤੱਕ ਫੋਨ ਜਿਹੜਾ ਮੱਥੇ ਦੇ ਉੱਤੇ ਨਹੀਂ ਵੱਜਦਾ, ਓਨਾ ਚਿਰ ਸਾਨੂੰ ਵੀ ਚੈਨ ਨਹੀਂ ਆਉਂਦਾ, ਨੀਂਦ ਨਹੀਂ ਆਉਂਦੀ ਗੀ। ਇਹਦੇ ਵਿੱਚ ਮੈਂ ਵੀ ਆਪਣੇ ਆਪ ਨੂੰ ਲਾਉਣਾ, ਅਸੀਂ ਵੀ ਵਿੱਚੇ ਆ ਰਹੇ ਅੱਜ, ਕਿਉਂਕਿ ਮੋਬਾਈਲ ਦੀ ਐਡੀ ਭੈੜੀ ਬਿਮਾਰੀ ਜਿਹੜੀ ਆ, ਨਸ਼ਾ ਕਹਿੰਦੇ ਛੱਡਿਆ ਜਾ ਸਕਦਾ, ਪਰ ਮੋਬਾਈਲ ਦੀ ਬਿਮਾਰੀ ਜਿਹੜੀ ਆ ਕਦੇ ਛੱਡੀ ਨਹੀਂ ਜਾ ਸਕਦੀ। ਆਪਾਂ ਹੁਣ ਨਸ਼ਾ ਛੁਡਾਊ ਕੇਂਦਰ ਦੇਖੀਦੇ ਨਾ ਕਿੰਨੇ ਖੁੱਲੇ ਹੋਏ ਨੇ, ਤੇ ਮੈਂ ਦਾਅਵੇ ਨਾਲ ਕਹਿਣਾ 2030 ਦੇ ਵਿੱਚ ਮੋਬਾਈਲ ਛੁਡਾਊ ਕੇਂਦਰ ਖੁੱਲ ਜਾਣੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਖੁੱਲ ਜਾਣੇ ਨੇ। ਇਹ ਮੈਂ ਕਈ ਥਾਵਾਂ ਤੇ ਦੇਖ ਵੀ ਲਿਆ, ਉੱਥੇ ਖੁੱਲ ਵੀ ਗਏ ਨੇ। ਲੁਧਿਆਣੇ ਦੇ ਲਾਗੇ ਇੱਕ ਪਿੰਡ ਆ, ਉੱਥੇ ਖੁੱਲਿਆ ਹੋਇਆ ਮੈਂ ਦੇਖਿਆ, ਮੈਂ ਦੇਖ ਕੇ ਹੈਰਾਨ ਰਹਿ ਗਿਆ। ਕਿਸੇ ਨੇ ਮੈਨੂੰ ਫੋਟੋ ਭੇਜੀ, ਕਹਿੰਦੇ ਭਾਈ ਸਾਹਿਬ ਮੋਬਾਈਲ ਛੁਡਾਊ ਕੇਂਦਰ ਖੁੱਲ ਗਿਆ, ਕਿਸੇ ਨੇ ਮੋਬਾਈਲ ਛੁਡਾਉਣਾ ਹੋਵੇ ਤਾਂ ਦੱਸਿਆ ਜੀ। ਮੈਂ ਦੇਖ ਕੇ ਹੈਰਾਨ ਰਹਿ ਗਿਆ, ਮੈਂ ਕਿਹਾ ਨਸ਼ਾ ਛੁਡਾਊ ਕੇਂਦਰ ਤੇ ਬੜੇ ਦੇਖੇ ਸੀ, ਆਹ ਪਹਿਲਾ ਸੀਨ ਦੇਖਿਆ।
ਕਿਉਂਕਿ ਮੋਬਾਈਲ ਦੀ ਬਿਮਾਰੀ ਜਿਹੜੀ ਅੱਜ ਸਾਡੇ ਬੱਚੇ, ਜਿਹੜਾ ਛੋਟਾ ਬੱਚਾ ਜਦੋਂ ਰੋਂਦਾ, ਪਹਿਲਾਂ ਮਾਂ ਜਿਹੜਾ ਪਹਿਲੇ ਸਮਿਆਂ ਦੇ ਵਿੱਚ ਮਾਂ ਆਪਣੇ ਬੱਚੇ ਨੂੰ ਗਲਵੱਕੜੀ ਦੇ ਵਿੱਚ ਲੈਂਦੀ ਸੀ, ਉਸ ਨੂੰ ਆਪਣਾ ਦੁੱਧ ਪਿਲਾਉਂਦੀ ਸੀ, ਠੀਕ ਹੈ। ਅੱਜ ਜੇ ਬੱਚਾ ਰੋਂਦਾ ਹੈ, ਮਾਂ ਉਸਦੇ ਹੱਥ ਦੇ ਵਿੱਚ ਫੋਨ ਫੜਾ ਦਿੰਦੀ, ਲੈ ਪੁੱਤਰ ਫੋਨ ਚਲਾ ਲਾ, ਗੇਮ ਖੇਡ ਲਾ, ਫਲਾਨਾ ਕਰ ਲਾ, ਢਿੰਗਣਾ ਕਰ ਲਾ। ਅੱਜ ਅਸੀਂ ਬੱਚੇ ਨੂੰ ਖੁਦ ਵਿਗਾੜਦੇ ਪਏ ਹਾਂ। ਇਹਦੇ ਵਿੱਚ ਸਭ ਤੋਂ ਵੱਡਾ ਮਾਂ ਪਿਓ ਦਾ ਹੱਥ ਹੈ। ਅੱਜ ਬੱਚਾ ਕਿਉਂ ਵਿਗੜਦਾ ਪਿਆ? ਅੱਜ ਕੀ ਦੇਖੀਦਾ, ਬੱਚਾ ਸਾਡਾ ਜਿਹੜਾ ਵਾਹਿਗੁਰੂ ਪਿਤਾ ਜਿਹੜਾ ਵਿਦੇਸ਼ ਦੀ ਧਰਤੀ ਉੱਤੇ ਹੁੰਦਾ ਹੈ, ਉਧਰੋਂ ਪੈਸੇ ਭੇਜੀ ਜਾ ਰਿਹਾ, ਇਧਰੋਂ ਮਾਂ ਬੱਚੇ ਨੂੰ ਥਾਰ ਲੈ ਦਿੱਤੀ, ਬੁਲਟ ਲੈ ਦਿੱਤੀ, ਬੱਚਾ ਫਿਰ ਵਿਗੜਨਾ ਸ਼ੁਰੂ ਹੋ ਜਾਂਦਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਗਲੀਆਂ ਦੇ ਵਿੱਚ ਘੁੰਮਦਾ, ਫਿਰ ਬੁਲਟਾਂ ਦੇ ਉੱਤੇ ਪਟਾਕੇ ਪਾਉਂਦਾ। ਅੱਜ ਸਾਡਾ ਬੁਲਟ ਬਦਨਾਮ ਹੋ ਗਿਆ, ਕਾਲੀ ਲੋਈ ਬਦਨਾਮ ਹੋ ਗਈ, ਕੇਸਰੀ ਪੱਗ ਬਦਨਾਮ ਹੋ ਗਈ। ਕਾਰਨ ਕੀ ਆ? ਅੱਜ ਅਸੀਂ ਗੇੜੀਆਂ ਦੇ ਵਿੱਚ ਫਸ ਗਏ, ਗੇੜੀਆਂ ਦੇ ਵਿੱਚ, ਮੁਸਟੰਡਰ ਪੁਣੇ ਦੇ ਵਿੱਚ ਫਸ ਗਏ। ਕੱਲ੍ਹ ਦੀ ਘਟਨਾ, ਦਾਸ ਕਪੂਰਥਲੇ ਦੇ ਵਿੱਚ ਗਿਆ, ਕੀ ਦੇਖਿਆ? ਨੌਜਵਾਨ ਗੱਭਰੂ ਸਿਰ ਦੇ ਉੱਤੇ ਦਸਤਾਰਾਂ ਸਜਾਈਆਂ, ਧੀ ਭੈਣ ਦੇ ਮਗਰ ਗੇੜੀਆਂ ਲਾ ਰਹੇ ਸੀ। ਜਦੋਂ ਇਹ ਚੀਜ਼ ਦੇਖੀ, ਮਨ ਨੂੰ ਬਹੁਤ ਦੁੱਖ ਲੱਗਾ ਕਿ ਅੱਜ ਅਸੀਂ ਕਿਸ ਰਾਹ ਦੇ ਵਿੱਚ ਪੈ ਗਏ, ਸਿਰ ਦੇ ਉੱਤੇ ਦਸਤਾਰਾਂ ਸਜਾਈਆਂ ਹੋਈਆਂ ਨੇ ਤੇ ਕਾਰਨ ਕੀ ਸਾਡਾ ਉਹੀ ਆ ਜਿਹੜਾ ਗੀਤਾਂ ਦੇ ਵਿੱਚ ਸਾਡੀਆਂ ਪੱਗਾਂ ਪੋਚਣੀਆਂ ਵਾਲੇ ਪੱਗ ਜਾਂ ਪਤਾ ਨਹੀਂ ਕੀ ਕੀ, ਅੱਗੇ ਤੁਹਾਨੂੰ ਪਤਾ ਹੀ ਹੈ। ਅੱਜ ਸਾਡੀਆਂ ਪੱਗਾਂ ਜਿਹੜੀਆਂ ਇਹਨਾਂ ਕਲਾਕਾਰਾਂ ਨੇ ਫੜ ਕੇ ਰੋਲ ਕੇ ਰੱਖ ਦਿੱਤੀਆਂ ਨੇ, ਬਦਨਾਮ ਕਰਕੇ ਰੱਖ ਦਿੱਤੀ ਆ। ਇਹ ਪੱਗਾਂ ਵਾਲਿਆਂ, ਦਸਤਾਰਾਂ ਵਾਲਿਆਂ ਦਾ ਜਿਹੜਾ ਕਿਰਦਾਰ ਸੀ, ਅੱਜ ਸਾਡਾ ਮਿੱਟੀ ਦੇ ਵਿੱਚ ਮਿਲਾ ਕੇ ਰੱਖ ਦਿੱਤਾ। ਮਾਫ ਕਰਨਾ, ਲਾਈਵ ਚੱਲਦਾ ਪਿਆ। ਇਹ ਹਾਲਾਤ ਬਣ ਗਏ ਨੇ ਕਿ ਪੱਗਾਂ ਪੋਚਣੀਆਂ ਵਾਲੇ ਸਾਡੀਆਂ ਧੀਆਂ ਭੈਣਾਂ ਦਾ ਰਾਹ ਨਹੀਂ ਰੋਕਦੇ ਸਨ, ਇਹ ਉਹਨਾਂ ਦੀ ਇੱਜ਼ਤ ਪੱਤ ਬਚਾਉਂਦੇ ਸਨ। ਅੱਜ ਨਿੱਤ ਦੇ ਗੀਤਾਂ ਵਿੱਚ ਆਉਂਦਾ ਆ ਕੇ ਪੱਗਾਂ ਪੋਚਣੀਆਂ ਵਾਲੇ, ਅੱਗੇ ਤੁਹਾਨੂੰ ਜ਼ਿਆਦਾ ਪਤਾ। ਪਰ ਭਾਈ ਗੁਰਦਾਸ ਜੀ ਤੋਂ ਪੁੱਛਿਆ ਤੇ ਭਾਈ ਗੁਰਦਾਸ ਜੀ ਕਹਿੰਦੇ ਪਏ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ। ਤੇ ਅਸੀਂ ਸਮਝਿਆ? ਮੈਨੂੰ ਨਹੀਂ ਲੱਗਦਾ ਸਮਝਿਆ। ਅਸੀਂ ਆਪਣੀ ਧੀ ਨੂੰ ਧੀ ਸਮਝਦੇ ਹਾਂ, ਆਪਣੀ ਭੈਣ ਨੂੰ ਭੈਣ ਸਮਝਦੇ ਹਾਂ, ਆਪਣੀ ਮਾਂ ਨੂੰ ਮਾਂ ਸਮਝਦੇ ਹਾਂ, ਤੇ ਬੇਗਾਨੇ ਵਾਸਤੇ ਅਸੀਂ ਪਤਾ ਨਹੀਂ ਕਿਹੜੇ ਕਿਹੜੇ ਸ਼ਬਦ ਵਰਤਦੇ ਹਾਂ, ਪਤਾ ਨਹੀਂ ਕਿਹੜੇ ਕਿਹੜੇ, ਬਿਆਨ ਨਹੀਂ ਕਰ ਸਕਦੇ, ਲਾਈਵ ਚੱਲਦਾ ਪਿਆ। ਇਹ ਹਾਲਾਤ ਬਣ ਗਏ ਨੇ ਸਾਡੀ ਕੌਮ ਦੇ। ਮੈਂ ਪਰਿਵਾਰ ਦੀ ਗੱਲ ਕਰਦਾ ਸੀ, ਨਿਊਜ਼ੀਲੈਂਡ ਦੇ ਵਿੱਚ ਪਰਿਵਾਰ ਸੀ। ਡਾਕਟਰ ਨੇ ਜਵਾਬ ਦੇ ਦਿੱਤਾ। ਜਦੋਂ ਡਾਕਟਰ ਨੇ ਜਵਾਬ ਦਿੱਤਾ ਤੇ ਉਹ ਰੋਜ਼ਾਨਾ ਜਿਹੜਾ ਗੁਰੂ ਘਰ ਵਿੱਚ ਆਉਂਦੇ ਸਨ ਤੇ ਗ੍ਰੰਥੀ ਸਿੰਘ ਨੇ ਕਿਹਾ ਕਿ ਤੁਸੀਂ ਆਪੇ ਜਿਹੜੀ ਅਰਦਾਸ ਕਰ ਲਓ, ਜੇ ਤੁਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਸੌਦੇਬਾਜ਼ੀ ਕਰਨੀ ਹੈ। ਕਹਿੰਦੇ ਨਹੀਂ ਜੀ, ਸੌਦੇਬਾਜ਼ੀ ਨਹੀਂ ਕਰਦੇ। ਕਹਿੰਦੇ ਕਿ ਤੁਹਾਨੂੰ ਫਿਰ ਤਿੰਨ ਚੀਜ਼ਾਂ, ਦੋ ਚੀਜ਼ਾਂ ਮੰਨਣੀਆਂ ਪੈਣਗੀਆਂ। ਵਾਹਿਗੁਰੂ, ਦੋ ਚੀਜ਼ਾਂ ਮੰਨਣੀਆਂ ਪੈਣਗੀਆਂ। ਕਹਿੰਦੇ ਹਾਂਜੀ ਦੱਸੋ।
ਉਹਨਾਂ ਜਿਸ ਬੱਚੇ ਦੇ ਫੇਫੜੇ ਖਰਾਬ ਹੋਏ ਸਨ, ਉਸ ਦੇ ਅੱਗੇ ਇੱਕ ਸ਼ਰਤ ਰੱਖੀ ਕਿ ਬੱਚਾ, ਆਪਣੇ ਕੇਸ ਤਾਂ ਨਹੀਂ ਕਤਲ ਕਰਵਾਏਗਾ? ਕਹਿੰਦਾ ਨਹੀਂ ਕਰਾਏਗਾ। ਕਹਿੰਦੇ ਤੈਨੂੰ ਮਨਜ਼ੂਰ ਆ? ਕਹਿੰਦੇ ਮਨਜ਼ੂਰ ਆ। ਕਹਿੰਦੇ ਦੂਸਰਾ, ਇਸ ਬੱਚੇ ਦੀ ਘਰ ਵਾਲੀ ਕੌਣ ਹੈ? ਉਹਨੇ ਕਿਹਾ ਜੀ ਆਹ ਨਾਲ ਆਈ। ਮਹਾਂਪੁਰਸ਼ਾਂ ਨੇ ਜਦੋਂ ਕਿਹਾ ਨਾਲ ਆਈ ਆ, ਵਾਹਿਗੁਰੂ, ਉਹਨਾਂ ਪਰਿਵਾਰ ਨੇ ਕਿਹਾ ਨਾਲ ਆਈ ਆ। ਤੇ ਗ੍ਰੰਥੀ ਸਿੰਘ ਕਹਿਣ ਲੱਗਾ, ਬੇਟਾ ਜੀ, ਤੁਸੀਂ ਸਮੁੱਚਾ ਪਰਿਵਾਰ ਅੰਮ੍ਰਿਤ ਛਕੋਗੇ? ਕਹਿੰਦੇ ਜੀ ਜ਼ਰੂਰ ਛਕਾਂਗੇ। ਕਹਿੰਦੇ ਅੱਜ ਤੋਂ 15 ਦਿਨਾਂ ਬਾਅਦ ਅੰਮ੍ਰਿਤ ਸੰਚਾਰ ਹੋਣਾ, ਤੇ ਤੁਸੀਂ ਆ ਕੇ ਸਮੁੱਚੇ ਪਰਿਵਾਰ ਨੇ ਕੇਸੀ ਇਸ਼ਨਾਨ ਕਰਕੇ ਅੰਮ੍ਰਿਤ ਛਕਣਾ। ਕਹਿੰਦੇ ਠੀਕ ਹੈ ਜੀ, ਸਤ ਬਚਨ, ਅੰਮ੍ਰਿਤ ਛਕਾਂਗੇ। ਜਦੋਂ ਸਮੁੱਚਾ ਪਰਿਵਾਰ ਆਇਆ, 15 ਦਿਨਾਂ ਬਾਅਦ ਉਹਨਾਂ ਪਰਿਵਾਰ ਨੇ ਅੰਮ੍ਰਿਤ ਛਕਿਆ, ਬੱਚੀ ਨੇ ਅੰਮ੍ਰਿਤ ਛਕ ਲਿਆ। ਤੇ ਜਦੋਂ ਉਸ ਲੜਕੇ ਦੀ ਵਾਰੀ ਆਈ, ਫੇਫੜੇ ਡੈਮੇਜ ਹੋਣ ਕਾਰਨ ਉਹਦੇ ਕੋਲ ਬੀਰ ਆਸਣ ਦੇ ਵਿੱਚ ਬੈਠਾ ਨਹੀਂ ਗਿਆ, ਕਿਉਂਕਿ ਜਦੋਂ ਅੰਮ੍ਰਿਤ ਛਕਾਉਂਦੇ ਆਪਾਂ ਆਮ ਦੇਖੀਦਾ, ਸਾਨੂੰ ਬੀਰ ਆਸਣ ਦੇ ਵਿੱਚ ਬਹਿਣਾ ਪੈਂਦਾ। ਬੀਰ ਆਸਣ ਦੇ ਵਿੱਚ ਉਸ ਦੇ ਕੋਲ ਬੈਠਾ ਨਾ ਜਾਵੇ, ਉਸ ਦੇ ਦਰਦ ਬਹੁਤ ਹੋਵੇ। ਤੇ ਪੰਜ ਪਿਆਰਿਆਂ ਨੇ ਹੁਕਮ ਕਰ ਦਿੱਤਾ ਕਿ ਇਸ ਬੱਚੇ ਨੂੰ ਲੰਮੇ ਪਾ ਦਿਓ। ਜਦੋਂ ਬੱਚੇ ਨੇ ਅੰਮ੍ਰਿਤ ਛਕ ਲਿਆ, ਬੱਚਾ ਜਿਹੜਾ ਬੇਹੋਸ਼ ਹੋ ਗਿਆ। ਜਦੋਂ ਬੇਹੋਸ਼ ਹੋ ਗਿਆ, ਸਾਰੇ ਬੰਨੇ ਭਾਜੜਾਂ ਪੈ ਗਈਆਂ। ਐਂਬੂਲੈਂਸ ਨੂੰ ਫੋਨ ਕੀਤਾ, ਹਸਪੀਟਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ। ਜਦੋਂ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਐਸਾ ਕਰਿਸ਼ਮਾ ਕੀਤਾ ਕਿ ਉਸ ਬੱਚੇ ਦੀ ਰਿਪੋਰਟ ਪੜ੍ਹ ਕੇ ਡਾਕਟਰ ਦੇਖ ਕੇ ਹੈਰਾਨ ਰਹਿ ਗਿਆ। ਡਾਕਟਰ ਹੈਰਾਨ ਰਹਿ ਗਿਆ ਜਦੋਂ ਉਸਨੇ ਦੇਖਿਆ ਕਿ 80% ਬੱਚੇ ਦੇ ਫੇਫੜੇ ਜਿਹੜੇ ਡੈਮੇਜ ਹੋਏ ਸਨ, ਹੁਣ 100% ਠੀਕ ਨੇ। ਇਹ ਕਾਰਨ ਕੀ ਹੈ? ਬੱਚੇ ਨੂੰ ਪੁੱਛਿਆ ਕਿ ਸਾਡੇ ਕੋਲ ਇਹੋ ਜਿਹੀ, ਮਿਸਟਰ ਸਿੰਘ, ਸਾਡੇ ਕੋਲ ਇਹੋ ਜਿਹੀ ਕੋਈ ਦਵਾਈ ਨਹੀਂ ਹੈਗੀ, ਤੂੰ ਕਿਹੜੀ ਦਵਾਈ ਪੀਤੀ ਆ ਜਿਸ ਕਾਰਨ ਤੇਰਾ 100% ਫੇਫੜੇ ਬਿਲਕੁਲ ਠੀਕ ਹੋ ਗਏ ਨੇ? ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਿ ਤੇਰੇ ਫੇਫੜੇ ਜਿਹੜੇ ਬਿਲਕੁਲ ਠੀਕ ਹੋ ਗਏ ਨੇ। ਉਹ ਜਿਹੜਾ ਪਰਿਵਾਰ ਨੇ ਸਾਰੀ ਗੱਲ ਦੱਸੀ ਤੇ ਸਾਡਾ ਜਿਹੜਾ ਵਿਸ਼ਵਾਸ ਜਿਹੜਾ ਧੰਨ ਧੰਨ ਕਲਗੀਧਰ ਦਸ਼ਮੇਸ਼ ਪਾਤਸ਼ਾਹ ਤੇ ਸਾਡਾ ਹੋਰ ਵੱਧ ਗਿਆ। ਕਹਿਣ ਲੱਗੇ ਕਿ ਅਸੀਂ ਰੋਜ਼ਾਨਾ ਹੁਣ ਅੰਮ੍ਰਿਤ ਵੇਲੇ ਉੱਠੀਦਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਲਈਦਾ ਤੇ ਉਹਨਾਂ ਦਾ ਸ਼ੁਕਰਾਨਾ ਕਰੀਦਾ। ਕਹਿਣ ਤੋਂ ਭਾਵ ਕਿ ਜੇ ਸਾਡਾ ਗੁਰਬਾਣੀ ਦੇ ਉੱਤੇ ਤੇ ਬਾਣੀ ਦੇ ਉੱਤੇ ਵਿਸ਼ਵਾਸ ਹੋਵੇ, ਵੱਡੇ ਤੋਂ ਵੱਡਾ ਰੋਗ ਵੀ ਧੰਨ ਧੰਨ ਕਲਗੀਆਂ ਵਾਲਾ ਦਸ਼ਮੇਸ਼ ਪਾਤਸ਼ਾਹ ਮੇਰਾ ਬਿਲਕੁਲ ਠੀਕ ਕਰ ਦਿੰਦਾ।